ਸਭ ਤੋਂ ਪਹਿਲਾਂ ਮੇਰੀ ਬੇਨਤੀ ਮੇਰੇ ਸਾਰੇ ਵੀਰਾਂ ਅੱਗੇ, ਜਿੰਨੇ ਵੀ ਸੋਸ਼ਲ ਮੀਡੀਆ ਮੇਰੇ ਨਾਲ ਜੁੜੇ ਹੋਏ, ਇੱਕੋ ਬੇਨਤੀ ਹੈ ਕਿ ਕੋਈ ਵੀ ਵੀਰ ਡਾਕਟਰ ਦੀ ਧੀ, ਡਾਕਟਰ ਦੀ ਭੈਣ ਤੇ ਡਾਕਟਰ ਦੀ ਮਾਂ ਬਾਰੇ ਗਲਤ ਨਾ ਬੋਲੇ। ਦੋਸਤੋ, ਜੇ ਅਗਰ ਆਪਾਂ ਵੀ ਇਸ ਤਰ੍ਹਾਂ ਬੋਲਾਂਗੇ ਤੇ ਆਪਣੇ 'ਚ ਤੇ ਡਾਕਟਰ 'ਚ ਕੋਈ ਫਰਕ ਰਹਿ ਨਹੀਂ ਜਾਣਾ। ਇਹ ਮੇਰੀ ਨਿੱਜੀ ਸੋਚ ਹੈ ਤੇ ਮੇਰੀ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਮੇਰੇ ਵੀਰਾਂ ਨੂੰ ਕਿ ਕੁਛ ਲੋਕ ਡਾਕਟਰ ਬਾਰੇ ਥੋੜ੍ਹਾ, ਹਾਂ ਉਹਦੇ ਬਾਰੇ ਜੋ ਉਹਨੂੰ ਕਹਿਣਾ ਕਹੋ, ਉਹ ਵੀ ਇੱਕ ਦਾਇਰੇ 'ਚ। ਮੈਂ ਮੰਨਦਾ ਕਿ ਉਹ ਆਪਣੀਆਂ ਧੀਆਂ ਭੈਣਾਂ ਨੂੰ ਗਲਤ ਬੰਦਾ ਬੋਲਦਾ ਸੀਗਾ। ਜੇ ਆਪਾਂ ਵੀ ਉਹੀ ਉਸ ਤਰ੍ਹਾਂ ਹੀ ਬੋਲਾਂਗੇ ਤਾਂ ਫਿਰ ਆਪਣੇ 'ਚ ਤੇ ਡਾਕਟਰ 'ਚ ਕੋਈ ਫਰਕ ਨਹੀਂ ਰਹਿ ਜਾਣਾ। ਸੋ ਮੇਰੀ ਸਭ ਤੋਂ ਪਹਿਲਾਂ ਇਹੋ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ, ਜਿੰਨੇ ਸੋਸ਼ਲ ਮੀਡੀਆ ਮੇਰੇ ਨਾਲ ਜੁੜੇ ਹੋਏ ਆ, ਦੇਖ ਰਹੇ ਆ ਜਾਂ ਜਿੱਥੇ ਵੀ ਕਮੈਂਟ ਕਰਦੇ ਆ, ਕਿ ਡਾਕਟਰ ਦੀ ਮਾਂ, ਡਾਕਟਰ ਦੀ ਧੀ ਤੇ ਡਾਕਟਰ ਦੀ ਭੈਣ ਬਾਰੇ ਕੋਈ ਮੇਰਾ ਵੀਰ ਗਲਤ ਕਮੈਂਟ, ਭੱਦੀ ਸ਼ਬਦਾਵਲੀ ਨਾ ਵਰਤੇ, ਠੀਕ ਆ ਪਿਆਰੋ। ਹਾਂ, ਡਾਕਟਰ ਨਾਲ ਆਪਣੀ, ਤੁਸੀਂ ਡਾਕਟਰ ਨੂੰ ਜੋ ਲਿਖਣਾ ਲਿਖ ਸਕਦੇ ਹੋ, ਉਹਨੂੰ ਕਹਿ ਸਕਦੇ ਹੋ। ਸੋ ਦੂਸਰੀ ਮੇਰੀ ਬੇਨਤੀ, ਧੰਨਵਾਦ ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ, ਸਪੈਸ਼ਲੀ ਮਾਣਯੋਗ ਕਮਿਸ਼ਨਰ ਸਾਹਿਬ ਚਾਹਲ ਸਾਹਿਬ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਉਸ ਦਿਨ ਹੀ ਕਹਿ ਦਿੱਤਾ ਸੀ ਕਿ ਪਰਚਾ ਸਮਝ ਲਓ ਹੋ ਗਿਆ, ਕਿਉਂਕਿ ਉਹਨਾਂ ਜਾਂਦਿਆਂ ਕਿਹਾ ਸੀ ਕਿ ਤੁਹਾਡੀ ਵੀਡੀਓ ਸੁਣ ਲਈ ਹੈ। ਜਦ ਅਸੀਂ ਜਾ ਕੇ ਬੈਠੇ ਹਾਂ, ਸਾਹਿਬ ਬਾਤ ਨੇ ਜਾਂਦੇ ਕੋਈ ਗੱਲ ਨਹੀਂ ਕਹੀ ਕਿ ਮੈਂ ਵੀ ਉਹ ਮੇਰੀ ਵੀਡੀਓ ਲੈ ਕੇ ਬੈਠੇ ਸੀ, ਮੈਂ ਤੁਹਾਡੀ ਵੀਡੀਓ ਸੁਣ ਲਈ ਹੈ। ਮੈਂ ਉਹਦਾ ਕਮੈਂਟ, ਮੈਂ ਕਹਿੰਦੇ ਮੈਂ ਕਮੈਂਟ ਦੇਖੋ ਜੀ, ਕਹਿੰਦੇ ਮੈਂ ਉਹ ਵੀ ਪੜ੍ਹ ਲਿਆ, ਕਹਿੰਦੇ ਮੈਂ ਉਹ ਵੀ ਪੜ੍ਹ ਲਿਆ, ਇਹਨੂੰ ਬੰਦੇ ਨੂੰ ਬਖਸ਼ਿਆ ਨਹੀਂ ਜਾਊਗਾ। ਉਹਨਾਂ ਉਦੋਂ ਕਿਹਾ ਸੀ ਸਾਡੇ ਸਾਹਮਣੇ ਕਿ ਇਹ 'ਤੇ ਅੱਜ ਹੀ ਪਰਚਾ ਦੇ ਕੇ ਇਹਨੂੰ ਅਸੀਂ ਅੱਜ ਹੀ ਹਵਾਲਾ 'ਚ ਸੁੱਟਣਾ ਵਾ। ਸੋ ਧੰਨਵਾਦ ਫੇਰ ਮੇਰਾ ਇੱਕ ਵਾਰੀ ਮੇਰੇ ਵੀਰ, ਮੇਰੇ ਸਰਦਾਰ ਰਣਜੀਤ ਸਿੰਘ ਇੰਸਪੈਕਟਰ ਸਾਹਿਬ, ਜਿਹੜੇ ਉੱਥੇ ਜਿਨ੍ਹਾਂ ਨੇ ਸਾਡੇ ਬਿਆਨ ਲਿਖੇ, ਤੇ ਧੰਨਵਾਦ SHO ਸਾਹਿਬ ਦਵਿੰਦਰ ਸਿੰਘ ਸ਼ਿਮਲਾਪੁਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਜਿਹੜੇ ਉੱਥੇ ਮੇਰੇ ਮੁਲਾਜ਼ਮ ਵੀਰ ਸਾਰਿਆਂ ਦਾ। ਸੋ ਹੁਣ ਉਸ ਤੋਂ ਬਾਅਦ 'ਚ ਮੈਂ ਆਵਾਂ ਜਿਹੜੇ ਮੇਰੇ ਵੀਰ, ਮੇਰੇ ਭਰਾ, ਮੇਰੀਆਂ ਭੈਣਾਂ, ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ, ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਮੇਰੇ ਹੱਕ 'ਚ ਖੜ੍ਹੇ ਸੀ ਸਾਰੇ ਬੰਦੇ, ਜਿਹਨਾਂ ਨੂੰ ਲੱਗਿਆ ਕਿ ਗੁਰਿੰਦਰ ਰੰਗਰੇਟੇ ਨੇ ਜਿਹੜਾ ਬੋਲਿਆ ਜਾਂ ਜੋ ਲਿਖਿਆ ਉਹ ਗਲਤ ਲਿਖਿਆ। ਵੈਸੇ ਤਾਂ ਕਾਫੀ ਟਾਈਮ ਤੋਂ ਬੋਲਦਾ ਆ ਰਿਹਾ, ਪਰ ਉਹ ਕਿਸੇ ਨੂੰ ਨਾਮ ਲੈ ਕੇ ਪਰਸਨਲੀ ਨਹੀਂ ਬੋਲਦਾ, ਪਰ ਉਹ ਜਿਹੜਾ ਹੁਣ ਲਿਖਿਆ ਸੀਗਾ, ਪਰ ਮੇਰੇ ਸਾਰੇ ਮੇਰੇ ਵੀਰਾਂ ਨੂੰ ਮੈਂ ਧੰਨਵਾਦ ਕਰਦਾ ਵਾਂ, ਜਿਹੜੇ ਲੁਧਿਆਣੇ ਗਏ ਮੇਰੇ ਵੀਰ ਸਾਰੇ ਉਹ ਵੀ, ਤੇ ਜਿਹੜੇ ਮੇਰੇ ਵੀਰ ਜਿਨ੍ਹਾਂ ਨੇ ਪੋਸਟ ਵੀ ਪਾਈ ਹੈ, ਜਿਨ੍ਹਾਂ ਨੇ ਕਮੈਂਟ ਵੀ ਕੀਤਾ ਮੇਰੇ ਹੱਕ ਦੇ ਵਿੱਚ, ਮੇਰੀ ਪੋਸਟ 'ਤੇ ਜਾ ਕੇ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਗੁਰਿੰਦਰ ਬਾਠ ਮੇਰੇ ਵੀਰ ਨੇ ਜਿੱਦਣ ਗੱਲ ਹੋਈ ਆ, ਸਭ ਤੋਂ ਪਹਿਲਾਂ ਉਹਦਾ ਫੋਨ ਵੀ ਆਇਆ, ਉਸੇ ਟਾਈਮ ਉਹ ਲਾਈਵ ਵੀ ਹੋਇਆ। ਲਾਈਵ ਹੋਣ ਤੋਂ ਬਾਅਦ ਉਹਨੂੰ ਡਾਕਟਰ ਦਾ ਫੋਨ ਵੀ ਆਇਆ, ਡਾਕਟਰ ਨੂੰ ਕੁਛ ਮਾੜਾ ਮੋਟਾ ਧਮਕਾਇਆ ਵੀ ਕਿ ਮੈਂ ਇਸ ਤਰ੍ਹਾਂ ਤੁਹਾਡੇ ਡੈਫਰ ਪਤਾ, ਚਲੋ ਉਹਨਾਂ ਨਾਲ ਜੋ ਗੱਲਬਾਤ ਹੋਈ ਉੱਥੇ ਉਹ ਵੀ ਬਿਆਨ ਆਪਣੇ ਲਿਖਵਾਏ ਆ, ਉਹ ਵੀ ਹੋ ਗਈ ਗੱਲਬਾਤ।
ਪ੍ਰਿੰਸ ਹੋਣੀ ਮੇਰੇ ਵੀਰ ਆ, ਸੁੱਖ ਜਗਰਾਉਂ ਆ, ਜਿੰਨੇ ਮੇਰੇ ਸੱਜਣ ਆ, ਗੋਲਡੀ ਅਨੇਜਾ ਮੇਰੇ ਵੀਰ ਲੁਧਿਆਣੇ ਵਾਲੇ, ਹੋਰ ਵੀ ਕਾਫੀ ਨਾਮ ਆ, ਮਾਫੀ ਚਾਹੁੰਦਾ ਜੀ ਸਾਰੇ ਨਾਮ ਨਾ ਲਏ ਜਾਣ। ਤੇ ਮੇਰੇ ਵੀਰ ਕੁਲਵੰਤ ਸਿੰਘ ਆਏ ਸੀਗੇ, ਸੁੱਖ ਲਾਟੀ ਆਇਆ ਸੀਗਾ, ਤੇ ਹੋਰ ਵੀ ਮੇਰੇ ਬੜੇ ਸੱਜਣ ਆਏ ਸੀਗੇ, ਬੋਪਾਰਾ ਸੁਰਜੀਤ ਆਇਆ ਸੀਗਾ। ਜਿੰਨੇ ਮੇਰੇ ਵੀਰ ਆਏ ਸਾਰੇ ਨਾਮ ਜੇ ਨਾ ਵੀ ਲਏ ਜਾਣ ਤਾਂ ਮਾਫੀ ਚਾਹੂੰਗਾ ਸਾਰਿਆਂ ਦਾ ਹੀ। ਜਿੰਨੇ ਮੇਰੇ ਵੀਰ ਮੇਰੇ ਨਾਲ ਖੜ੍ਹੇ, ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ, ਆਪਣੀ ਭੈਣ ਸਮਝ ਕੇ, ਉਹਨਾਂ ਨੂੰ ਲੱਗਾ ਕਿ ਇਹ ਬੰਦਾ ਗਲਤ ਬੋਲਿਆ, ਮੇਰੇ ਨਾਲ ਖੜ੍ਹ ਗਿਆ, ਸਾਰਿਆਂ ਦਾ ਮੇਰਾ ਤਹਿ ਦਿਲੋਂ ਧੰਨਵਾਦ, ਮੈਂ ਰਿਣੀ ਰਹੂੰ ਸਾਰਿਆਂ ਦਾ। ਤੇ ਇੱਕ ਵਾਰੀ ਫੇਰ ਮੈਂ ਲਾਸਟ 'ਤੇ ਜਾਂਦਾ ਜਾਂਦਾ ਕਹਿ ਦੇਵਾਂ ਕਿ ਦੋਸਤੋ, ਡਾਕਟਰ ਚਲੋ ਪਾਗਲ ਬੰਦਾ ਸੀਗਾ, ਮੈਂ ਹੁਣ ਵੀ ਸੱਚ ਆ ਕਿ ਮੈਨੂੰ ਲੱਗਦਾ ਚਲੋ ਉਹਨੂੰ ਨਹੀਂ ਸੀ ਬੋਲਣਾ ਚਾਹੀਦਾ ਇਸ ਤਰ੍ਹਾਂ, ਇਸ ਤਰ੍ਹਾਂ ਨਾ ਬੋਲਦਾ ਸ਼ਾਇਦ ਨੂੰ ਆਹ ਜਿਹੜੀ ਹਾਲਾਤ ਬਣ ਗਏ ਉਹ ਨਾ ਬਣਦੇ, ਕਿਉਂਕਿ ਮੈਂ ਥੋੜ੍ਹਾ ਬੰਦਾ ਇਮੋਸ਼ਨਲ ਆ ਯਾਰ, ਮੈਨੂੰ ਹੁੰਦਾ ਵਾ ਵੀ ਕਿਤੇ ਗਲਤ ਨਾ ਹੋ ਗਿਆ ਹੋਵੇ, ਮੇਰਾ ਮਨ ਆਪਣੇ ਆਪ ਨੂੰ ਲੱਗਦਾ ਕਿਤੇ ਗਲਤ ਨਾ ਹੋ ਗਿਆ ਹੋਵੇ ਯਾਰ ਕਿਤੇ, ਫਿਰ ਵੀ ਚਲੋ ਉਹ ਗਲਤ ਬੋਲਿਆ ਸੀਗਾ ਤੇ ਉਹਦੀ ਸਜ਼ਾ ਉਹਨੂੰ ਬਣਦੀ ਸੀ, ਸਜ਼ਾ ਨੂੰ ਬਣਦੀ ਸੀਗੀ, ਤੇ ਉਹਨੂੰ ਸਜ਼ਾ ਲਈ ਪਰਮਾਤਮਾ ਨੇ ਨਹੀਂ, ਸੋ ਪਰਮਾਤਮਾ ਬਿੱਧ ਬਣਾਉਂਦੇ ਹੁੰਦੇ ਹਨ, ਪਰਮਾਤਮਾ ਜੇ ਬਿੱਧ ਬਣਾਤੀ, ਉਹ ਗਲਤ ਬੋਲਿਆ, ਉਹ ਗਏ ਤੇ ਚਲੋ ਫਿਰ ਕਮਿਸ਼ਨਰ ਸਾਹਿਬ ਨੇ ਸਾਨੂੰ ਬਹੁਤ ਵਧੀਆ ਜਿਹੜਾ ਸਲੂਟ ਆ ਉਹਨਾਂ ਨੂੰ, ਫਿਰ ਸਿਰ ਝੁਕਦਾ ਮੇਰਾ, ਕਿਉਂਕਿ ਪੁਲਿਸ ਅਫਸਰ ਬੜੇ ਦੇਖੇ ਪਰ ਇਹਨਾਂ ਵਰਗਾ ਮੈਂ ਅੱਜ ਤੱਕ ਨਹੀਂ ਦੇਖੇ ਵੀ ਇੰਨੀ ਹਲੀਮੀ ਨਾਲ, ਇੰਨੇ ਪਿਆਰ ਨਾਲ ਇਕੱਲੇ ਇਕੱਲੇ ਗੱਲ ਸੁਣੀ ਸਾਡੇ ਕੋਲ 10 ਮਿੰਟ 15 ਮਿੰਟ ਸਾਨੂੰ ਕੋਲ ਆਪਣੇ ਬਹਾਇਆ ਤੇ ਸਾਰੀਆਂ ਗੱਲਾਂ ਬਾਤਾਂ ਸੁਣੀਆਂ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਮੈਨੂੰ ਇਹ ਗੱਲ ਕਹੀ ਕਿ ਸੁਖਵਿੰਦਰ ਸਿੰਘ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ। ਮੈਨੂੰ ਇਹ ਬੜੀ ਖੁਸ਼ੀ ਹੋਈ ਕਿ ਇੱਕ ਐਡੇ ਵੱਡੇ ਅਫਸਰ ਮੈਨੂੰ ਐਪਰੀਸ਼ੀਏਟ ਕਰ ਰਹੇ ਆ ਕਿ ਸੁਖਵਿੰਦਰ ਸਿੰਘ ਤੇਰੀਆਂ ਵੀਡੀਓ ਦੇਖਦਾ ਹੁੰਦਾ ਵਾਂ, ਵੀਡੀਓ ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ ਵਾ, ਆਪਣਾ ਕੰਮ ਕਰੀ ਜਾਓ। ਮੈਨੂੰ ਇਹ ਬਹੁਤ ਵਧੀਆ ਲੱਗਾ ਕਿ ਚਲੋ ਐਡੇ ਸਾਡੇ ਇੱਕ ਸੀਨੀਅਰ ਪੁਲਿਸ ਅਫਸਰ ਮੈਨੂੰ ਇੰਨੀ ਗੱਲ ਕਰ ਰਿਹਾ, ਉਹ ਵੀ ਬਹੁਤ ਵਧੀਆ ਲੱਗਾ ਮੈਨੂੰ। ਸੋ ਮੁੱਕਦੀ ਗੱਲ ਇਹ ਆ, ਮੈਂ ਦੁਬਾਰਾ ਜ਼ਿਆਦਾ ਫੇਰ ਕਰਦਾ, ਡਾਕਟਰ ਦੀ ਧੀ ਭੈਣ ਨੂੰ ਦੋਸਤੋ ਕੋਈ ਮਾੜਾ ਨਾ ਬੋਲੋ, ਧੀ ਦਾ ਭੈਣ ਦਾ ਮਾਂ ਦਾ ਕਸੂਰ ਨਹੀਂ ਗਾ। ਡਾਕਟਰ ਕਮਲਾ ਸੀਗਾ, ਉਹ ਆਪਣੇ ਜਿਹੜੀ ਜ਼ੁਬਾਨ ਆਪਣੀ ਜਿਹੜੀ ਬੋਲੀ ਸੀ, ਉਹ ਆਪਣੀ ਬੋਲੀ ਜੋ ਬੋਲਿਆ, ਆਪਣੀ ਜ਼ੁਬਾਨ ਤੋਂ ਜੋ ਬੋਲਿਆ, ਉਹਦਾ ਖਾਮਿਆਜ਼ਾ ਬੰਦਾ ਭੁਗਤ ਰਿਹਾ, ਉਹਨੂੰ ਉਹਦੀ ਸਜ਼ਾ ਮਿਲੀ ਹੈ। ਸੋ ਦੇਖੋ ਜ਼ਮਾਨਤ ਹੋ ਜਿਹੜੀ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨਹੀਂ ਚੌਥ ਹੋ ਜੇ। ਔਰ ਦੂਸਰੀ ਗੱਲ ਮੈਂ ਇੱਕ ਹੋਰ ਕਰ ਦੇਵਾਂ ਕਿ ਉਸ ਪਾਗਲ ਇਨਸਾਨ ਨੂੰ ਇਹ ਨਹੀਂ ਪਤਾ, ਉਹ ਕਦੀ ਸਿੱਖ ਸ਼ਹੀਦਾਂ ਬਾਰੇ, ਗੁਰੂ ਸਾਹਿਬਾਨ ਬਾਰੇ, ਚਲੋ ਜੱਟਾਂ ਬਾਰੇ ਖੈਰ ਬੋਲਦਾ ਬੋਲਦਾ, ਉਹ ਧੀਆਂ ਬਾਰੇ, ਜੱਟਾਂ ਦੀਆਂ ਬਾਰੇ ਬੜਾ ਕੁਛ ਇਹੋ ਜਿਹੇ ਲਫ਼ਜ਼ ਬੋਲਦਾ ਵੀ ਇੱਥੋਂ ਲਾਈਵ 'ਚ ਬੋਲ ਨਹੀਂ ਸਕਦਾ ਉਹ ਮੈਂ ਲਫ਼ਜ਼। ਸੰਤਾਂ ਬਾਰੇ ਬੜਾ ਗਲਤ ਬੋਲਿਆ ਉਹ ਵੀ ਉਹ ਹਾਂ ਹਾਂ ਬੰਦੀ ਸਿੰਘਾਂ ਬਾਰੇ, ਸੋਰੀ, ਹਾਂ ਬੰਦੀ ਸਿੰਘਾਂ ਬਾਰੇ ਵੀ ਬੜਾ ਕੁਛ ਬੋਲਿਆ ਯਾਰ।
ਬੰਦੀ ਸਿੰਘਾਂ, ਬੰਦੀ ਸਿੰਘਾਂ ਬਾਰੇ।
ਨਹੀਂ ਠੀਕ ਆ, ਤੇਰੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ, ਜੇ ਵਿਰੋਧ ਕਰਨਾ ਕੋਈ ਤਰੀਕਾ ਕੋਈ ਸਲੀਕਾ ਹੁੰਦਾ, ਪਰ ਕਿਸੇ ਨੂੰ ਇੰਨੀ ਮਤਲਬ ਭੱਦੀ ਸ਼ਬਦਾਵਲੀ ਵਰਤਣੀ ਕਿਸੇ ਸਿੰਘ ਬਾਰੇ, ਕਿਸੇ ਸ਼ਹੀਦ ਬਾਰੇ, ਗੁਰੂਆਂ ਬਾਰੇ, ਸੰਤਾਂ ਬਾਰੇ, ਕਿਸੇ ਇੱਕ ਕਮਿਊਨਿਟੀ, ਜਿਵੇਂ ਆਪਾਂ ਜੱਟ ਹੀ ਕਹਿੰਦੇ ਜੱਟਾਂ ਬਾਰੇ ਬਹੁਤ ਗਲਤ ਬੋਲਦਾ। ਸੋ ਇਹੋ ਮੇਰੀ ਬੇਨਤੀ ਫਿਰ ਦੁਬਾਰਾ ਕਰਾਂ, ਜੇ ਮੇਰੇ ਵੀਰ ਨੂੰ ਕਿਸੇ ਨੂੰ ਗੁੱਸਾ ਲੱਗਾ ਮੈਂ ਮਾਫੀ ਚਾਹੂੰਗਾ। ਮੇਰੇ ਕਿਸੇ ਬੋਲ ਦਾ ਕਿ ਸੱਜਣ ਨੂੰ, ਕਿਉਂਕਿ ਕੋਈ ਸਮਰਥਕ ਵਿੱਚ ਹੁੰਦੇ ਆ, ਉਹ ਸੱਜਣ ਕਈ ਵਿੱਚ ਟਿੱਪਣੀ ਕਰ ਜਾਂਦੇ ਆ, ਉਹ ਲਿਖ ਜਾਂਦੇ ਆ ਤੇ ਉਹਨਾਂ ਨੂੰ ਬੁਰਾ ਲੱਗਦਾ ਹੋਊਗਾ। ਪਰ ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਾਂਗਾ ਦੋਸਤੋ, ਜੇ ਠੀਕ ਆ ਕੋਈ ਤੁਹਾਡੀ ਧੀ ਭੈਣ ਨੂੰ ਕਵੇ, ਮੈਂ ਨਹੀਂ ਕਹਿੰਦਾ ਕਿਸੇ ਦੀ ਧੀ ਭੈਣ ਨੂੰ ਵੀ ਮਾੜਾ ਨਹੀਂ ਕਹਿਣਾ, ਕਿਸੇ ਦੀ ਨੂੰ ਵੀ, ਮੇਰੀ ਨੂੰ ਨਹੀਂ, ਮੇਰੇ ਵਾਸਤੇ ਸਾਰੀਆਂ ਮੇਰੀਆਂ ਆਪਣੀਆਂ ਧੀਆਂ ਭੈਣਾਂ।
ਮੇਰੇ ਵਾਸਤੇ ਕੋਈ ਧਰਮ ਨਹੀਂ ਗਾ, ਮੇਰੇ ਵਾਸਤੇ ਕੋਈ ਜਾਤ ਨਹੀਂ ਗੀ, ਮੇਰੇ ਵਾਸਤੇ ਸਾਰਾ ਇੱਕੋ ਧਰਮ ਆ। ਉਹ ਮੈਂ ਮੰਨਦਾ ਇਨਸਾਨੀਅਤ, ਜੇ ਇਨਸਾਨੀਅਤ ਹੈਗੀ ਤਾਂ ਠੀਕ ਆ, ਨਹੀਂ ਤਾਂ ਕੋਈ ਇਨਸਾਨ, ਕਿਸੇ ਇਨਸਾਨ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ। ਠੀਕ ਆ ਦੋਸਤੋ, ਜੇ ਮੇਰੇ ਵੀਰ ਨਵੇਂ ਸੱਜਣ ਆਏ, ਫਿਰ ਦੁਬਾਰਾ ਬੇਨਤੀ ਤਿੰਨੇ ਕਰ ਦੇਵਾਂ ਵੀ ਡਾਕਟਰ ਦੀ ਕੇ ਧੀ ਨੂੰ, ਭੈਣ ਨੂੰ ਤੇ ਮਾਂ ਨੂੰ ਕਿਸੇ ਮੇਰੇ ਵੀਰ ਨੇ ਮਾੜਾ ਨਹੀਂ ਸ਼ਬਦ ਬੋਲਣਾ, ਗਲਤ ਨਹੀਂ ਬੋਲਣਾ, ਗਾਲ ਨਹੀਂ ਕੱਢਣੀ, ਕੁਛ ਵੀ ਭੱਦੀ ਟਿੱਪਣੀ ਨਹੀਂ ਕਰਨੀ। ਦੂਸਰੀ, ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ ਮੈਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਤੇ ਮੇਰੇ ਉਹਨਾਂ ਵੀਰਾਂ ਦਾ, ਉਹਨਾਂ ਸੱਜਣਾ ਜਿਹਨੇ ਮੇਰੇ ਹੱਕ 'ਚ ਪੋਸਟ ਵੀ ਪਾਈ ਆ, ਮੇਰੇ ਨਾਲ ਲੁਧਿਆਣੇ ਗਏ ਜਾਂ ਮੇਰੇ ਹੱਕ 'ਚ ਇੱਕ ਕਮੈਂਟ ਕੀਤਾ ਜਾਂ ਲਾਈਕ ਵੀ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਵੀ ਸਿੱਧੂ ਮੇਰੇ ਵੀਰ ਦਾ ਵੀ ਬਹੁਤ ਬਹੁਤ ਸ਼ੁਕਰੀਆ ਮੇਰੇ ਵੀਰ ਦਾ, ਉਹਨਾਂ ਅੱਗੇ ਬੀੜਾ ਚੱਕਿਆ ਸੀਗਾ ਤੇ ਹੁਣ ਫਿਰ ਉਹਨਾਂ ਨੇ ਕਾਫੀ ਜਿਹੜਾ ਇਸ ਕੰਮ ਦੇ ਵਿੱਚ ਸਾਡਾ ਸਾਥ ਦਿੱਤਾ। ਠੀਕ ਹੈ ਪਿਆਰਿਓ।